ਜਿਹੜੇ ਹੁਣ ਤਿੰਨ ਮੁੰਡੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਲੁਕੋਈ ਬੈਠੇ ਨੇ ਜੇਕਰ ਤੁਸੀਂ ਇਹਨਾਂ ਦੇ ਕਰਤੂਤ ਸੁਣ ਲੋਗੇ ਤਾਂ ਤੁਸੀਂ ਵੀ ਗੁੱਸੇ ਦੇ ਵਿੱਚ ਲਾਲ ਪੀਲੇ ਹੋ ਜਾਵੋਗੇ ਅਤੇ ਜਿਹੇ ਲੋਕਾਂ ਤੇ ਵਿਸ਼ਵਾਸ ਕਰਨ ਤੋਂ ਪਹਿਲਾਂ 100 ਵਾਰ ਸੋਚੋਗੇ ਜੀ ਹਾਂ ਐਸਪੀ ਸਿਟੀ ਨੇ ਦੱਸਿਆ ਕਿ ਬਠਿੰਡਾ ਦੇ ਬੱਲਾ ਰਾਮ ਨਗਰ ਵਿਖੇ ਨੌਜਵਾਨ ਦੇ ਘਰ ਦੇ ਬਾਹਰ ਤਿੰਨ ਵਿਅਕਤੀਆਂ ਦੇ ਵੱਲੋਂ ਮੋਟਰਸਾਈਕਲ ਤੇ ਆ ਕੇ ਮਾਰਨ ਦੀ ਨੀਅਤ ਨਾਲ ਉਸਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਤੇ ਫਰਾਰ ਹੋ ਗਏ ਜਿੱਦੇ ਚੱਲਦੇ ਥਰਮਲ ਥਾਣਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਅਤੇ ਤਿੰਨੇ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਮੁਕੱਦਮਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਮਿਤੀ 24 ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ ਸੀ ਬੱਲਾਰਾਮ ਨਗਰ ਦੇ ਵਿੱਚ ਜਿਸ ਦੇ ਵਿੱਚ ਆਕਾਸ਼ਦੀਪ ਸਿੰਘ ਜੋ son of ਜਗਦੀਪ ਸਿੰਘ ਗੈਰੀ ਇਹਨਾਂ ਦੇ ਘਰ ਦੇ ਬਾਹਰ ਜਿਹੜੇ ਹੈਗੇ ਮੋਟਰਸਾਈਕਲ 'ਤੇ ਸਵਾਰ ਵਿਅਕਤੀਆਂ ਨੇ ਫਾਇਰ ਕੀਤਾ ਸੀਗਾ ਇਹ ਇਹ ਮੁਕਦਮਾ ਅਸੀਂ 24 ਤਰੀਕ ਨੂੰ ਥਾਣਾ ਥਰਮਲ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਸੀਗਾ ਇਸ ਮੁਕਦਮੇ ਦਾ ਪਹਿਲਾ ਦੋਸ਼ੀ ਮੰਨਾ ਏਲੀਅਸ ਰਾਜਾ ਉਸ ਨੂੰ ਅਸੀਂ ਪਹਿਲੇ ਦਿਨੀ ਅਰੈਸਟ ਕਰ ਲਿਆ ਸੀਗਾ ਤੇ ਜਿਹੜਾ ਰਿਵਲਵਰ ਯੂਜ਼ ਹੋਇਆ ਸੀਗਾ ਇਨਸੀਡੈਂਟ ਦੇ ਵਿੱਚ ਅਸੀਂ ਰਿਕਵਰ ਕਰ ਲਿਆ ਸੀਗਾ ਜਿਹੜੇ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਸੀਗੇ ਉਹਨਾਂ ਬਾਰੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਜਿਹੜੀ ਅਸੀਂ ਲੱਗੀਆਂ ਹੋਈਆਂ ਸੀਗੀਆਂ ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਇਸ ਇਨਸੀਡੈਂਟ ਨੂੰ ਬੜੀ ਸੀਰੀਅਸਲੀ ਲੈਂਦੇ ਹੋયા ਡੀਐਸਪੀ ਸਿਟੀ 2 ਦੀ ਗਵਾਹੀ ਦੇ ਵਿੱਚ ਐਸਐਚਓ ਥਰਮਲ ਸਾਡੀ ਟੀਮ ਨੂੰ ਕੱਲ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇਹ ਜਿਹੜੇ ਤਿੰਨ ਦੋਸ਼ੀ ਨੇ ਇਹ ਅੰਮ੍ਰਿਤਸਰ ਦੇ ਵਿੱਚ ਜਿਹੜੇ ਹੈਗੇ ਨੇ ਇਥੇ ਲੋਕੇਟ ਕੀਤੇ ਗਏ ਨੇ ਸੋ ਐਸਐਚਓ ਥਰਮਨ ਨੇ ਆਪਣੀ ਟੀਮ ਦੇ ਨਾਲ ਉੱਥੇ ਰੇਡ ਕੀਤਾ ਤੇ ਜਿਹੜੇ ਇਹ ਤਿੰਨ ਦੋਸ਼ੀ ਸੀਗੇ ਸਾਹਿਲ ਸੰਦੀਪ ਤੇ ਹਰਦੀਪ ਉਰਫ ਰਾਣਾ ਜਿਹੜਾ ਹੈਗਾ ਇਹਨਾਂ ਨੂੰ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਹੜਾ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਨਸੀਡੈਂਟ ਦੇ ਵਿੱਚ ਉਹ ਵੀ ਸਾਡੇ ਵੱਲੋਂ ਰਿਕਵਰ ਕਰ ਲਿਆ ਗਿਆ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਜਿਹੜਾ ਸੰਦੀਪ ਐ ਇਲੀਅਸ ਹੈਰੀ ਸੀਗਾ ਇਹ ਮੋਟਰਸਾਈਕਲ ਡਰਾਈਵ ਕਰ ਲਿਆ ਸੀਗਾ ਸਾਹਿਲ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ ਵਿਚਕਾਰ ਸੀਗਾ ਤੇ ਹਰਦੀਪ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ ਜਿਸ ਨੇ ਫਾਇਰਿੰਗ ਜਿਹੜੀ ਹੈਗੀ ਉਹਦੇ ਘਰ ਦੇ ਉੱਪਰ ਕੀਤੀ ਸੀਗੀ ਸੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਅਸੀਂ ਜਿਹੜੇ ਚਾਰ ਦੋਸ਼ੀ ਸੀਗੇ ਉਹ ਅਸੀਂ ਚਾਰੋਂ ਤੇ ਚਾਰੋਂ ਗ੍ਰਫਤਾਰ ਕਰ ਲਏ ਗਏ ਨੇ ਜਿਹੜਾ ਵੈਪਨ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ ਤੇ ਜਿਹੜੇ ਮੋਟਰਸਾਈਕਲ ਦੇ ਉੱਪਰ ਆਏ ਸੀਗੇ ਇਹ ਸਾਰੇ ਜਿਹੜੀ ਹੈਗੀ ਆ ਅਸੀਂ ਰਿਕਵਰੀ ਕਰਕੇ ਸਾਡੇ ਵੱਲੋਂ ਜਿਹੜੀ ਤਫਤੀਸ਼ ਆਲਮੋਸਟ ਮੁਕੰਮਲ ਹੋ ਗਈ ਹੈ ਬਾਕੀ ਜਿਹੜੀ ਹੈਗੀ ਫਰਦਰ ਵੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ ਜਿਹੜੀ ਇਹਨਾਂ ਨੇ ਗੱਡੀ ਯੂਜ਼ ਕੀਤੀ ਇਨਸੀਡੈਂਟ ਤੋਂ ਬਾਅਦ ਇੱਕ ਗੱਡੀ ਦੇ ਉੱਤੇ BMW ਗੱਡੀ ਸੀ ਕਿ ਜਿਹਦੇ ਤੋਂ ਭੱਜ ਕੇ ਗਿਆ ਸੀਗੇ ਉਹ ਅਸੀਂ ਗੱਡੀ ਪਹਿਲਾਂ ਹੀ ਜਿਹੜੀ ਸੀਗੀ ਜਦੋਂ ਮਨਨ ਰਾਜਨ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਤੇ ਉਹਦੇ ਨਾਲ ਹੀ ਪਹਿਲਾਂ ਹੀ ਰਿਕਵਰ ਕੀਤੀ ਜਾ ਚੁੱਕੀ ਹੈ ਸੋ ਇਸ ਮੁਕਦਮੇ ਦੇ ਵਿੱਚ ਆਲਮੋਸਟ ਸਾਰੇ ਜਿਹੜੀ ਤੋਪੀਸ਼ ਦੇ ਵਿੱਚ ਜਿੰਨੇ ਵੀ ਦੋਸ਼ੀ ਸੀਗੇ ਸਾਡੇ ਕੋਲ ਫੜੇ ਜਾ ਚੁੱਕੇ ਨੇ ਤੇ ਐਸਐਚਓ ਥਰਮਲ ਜਿਹੜਾ ਹੈਗਾ ਨਾ ਫਰਦਰ ਦੀ ਇਨਵੈਸਟੀਗੇਸ਼ਨ ਕਰ ਰਿਹਾ ਤੇ ਗੋਲੀ ਚੱਲਣ ਦਾ ਕਾਰਨ ਕੀ ਸੀਗਾ ਜੀ ਇਹਨੂੰ ਸਿਆਸੀ ਰੰਗ ਤੇ ਦਿੱਤੀ ਜਾਦੀ ਸੀ ਨਹੀਂ ਜੀ ਆਕਾਸ਼ ਦੀਪ ਤੇ ਹਰਦੀਪ ਸਿੰਘ ਔਰ ਫਰਾਣਾ ਜੋ ਹੈਗਾ ਇਨਾਂ ਦੀ ਆਪਸ ਵਿੱਚ ਪਰਸਨਲ ਦੁਸ਼ਮਣੀ ਸੀਗੀ ਕਿਸੇ ਗੱਲ ਨੂੰ ਲੈ ਕੇ ਇਹ ਪਰਸਨਲ ਐਨੀਮੀਟੀ ਦਾ ਮਸਲਾ ਸੀਗਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪੋਲਿਟੀਕਲ ਜਾਂ ਕੋਈ ਦੂਜੀ ਜਿਹੜੀ ਗੱਲ ਸਾਹਮਣੇ ਨਹੀਂ ਹੈ ਜੀ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ